ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੀਡੀਓ ਦੇ ਵਿੱਚ ਕੁਝ ਅਜਿਹੇ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਤੁਹਾਡੀਆਂ ਅੱਖਾਂ ਖੋਲ੍ਹਣ ਲਈ ਕਾਫੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਕਾਰਨ ਜੋ ਹਾਲਾਤ ਬਣੇ ਨੇ ਉਹ ਕਿੰਨੇ ਗੰਭੀਰ ਨੇ। ਜੇਕਰ ਸਮਾਂ ਰਹਿੰਦੇ ਇਸ ਬਾਰੇ ਕੰਮ ਨਹੀਂ ਕੀਤਾ ਗਿਆ, ਸਰਕਾਰ ਭਾਵੇਂ ਕੋਈ ਵੀ ਹੋਵੇ, ਜੇਕਰ ਕੰਮ ਨਹੀਂ ਕੀਤਾ ਗਿਆ ਤਾਂ ਸ਼ਾਇਦ ਇਹ ਤਸਵੀਰ ਘਰ ਘਰ ਦੀ ਹੋਏਗੀ। ਇਹ ਤਸਵੀਰਾਂ ਇਸ ਤਰ੍ਹਾਂ ਦੀਆਂ ਨੇ ਜੋ ਤੁਹਾਨੂੰ ਇਸ ਵੇਲੇ ਭਾਵੁਕ ਵੀ ਕਰਨਗੀਆਂ ਤੇ ਇਸ ਤੋਂ ਇਲਾਵਾ ਤੁਹਾਨੂੰ ਗੁੱਸਾ ਵੀ ਦਿਵਾਉਣਗੀਆਂ ਕਿ ਆਖਿਰਕਾਰ ਪੰਜਾਬ ਦਾ ਹਾਲ ਕੀ ਹੋ ਗਿਆ ਹੈ। ਕੱਲ ਇੱਕ ਤਸਵੀਰ ਸਾਹਮਣੇ ਆਈ ਸੀ, Kapurthala ਦਾ ਪਿੰਡ ਹੈ ਡੈਨਵਿੰਡ, ਜਿੱਥੇ ਇੱਕ ਨੌਜਵਾਨ ਦੀ ਲਾਸ਼ ਮਿਲੀ। ਉਹ ਨੌਜਵਾਨ ਜੋ ਸੀ ਉਹ ਇੱਕ ਪੁਲਿਸ ਵਾਲੇ ਦਾ ਬੇਟਾ ਸੀ, ਜੋ ਨਸ਼ੇ ਦੀ ਓਵਰਡੋਜ਼ ਕਰਕੇ ਮਾਰਿਆ ਗਿਆ ਤੇ ਉਸ ਦੀ ਮੌਤ ਦੇ ਉੱਪਰ ਪਰਿਵਾਰ ਨੇ ਇੱਕ ਹਿੰਮਤ ਦਿਖਾਈ। ਹਿੰਮਤ ਇਹ ਸੀ ਕਿ ਉਹ ਪਿੱਛੇ ਨਹੀਂ ਲੁਕਿਆ, ਸਗੋਂ ਸਾਹਮਣੇ ਆ ਕੇ ਮੀਡੀਆ ਦੇ ਵਿੱਚ ਆ ਕੇ ਕਿਹਾ ਕਿ ਹਾਂ, ਸਾਡੇ ਪੁੱਤਰ ਨੇ ਨਸ਼ਾ ਕੀਤਾ ਤੇ ਓਵਰਡੋਜ਼ ਕਾਰਨ ਉਹ ਮਾਰਿਆ ਗਿਆ। ਤੁਹਾਨੂੰ ਤਸਵੀਰਾਂ ਇੱਕ ਇੱਕ ਕਰਕੇ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਇਸ ਮਸਲੇ ਦੀ ਗੰਭੀਰਤਾ ਹੋਰ ਸਮਝ ਆਉਣੀ ਸ਼ੁਰੂ ਹੋਏਗੀ। ਸਭ ਤੋਂ ਪਹਿਲਾਂ ਤਸਵੀਰ ਹੈ ਉਸ ਮ੍ਰਿਤਕ ਨੌਜਵਾਨ ਦੀ ਮਾਤਾ ਦਾ, ਜੋ ਕਿ ਡੈਨਵਿੰਡ ਪਿੰਡ ਦੀ ਸਰਪੰਚ ਵੀ ਹੈ ਪਿਛਲੇ 15 ਸਾਲਾਂ ਤੋਂ। ਜੋ ਇਹ ਮਾਤਾ ਹੈ, ਇਹ ਮਾਤਾ ਇਸ ਸਮੇਂ ਗਹਿਰੇ ਦੁੱਖ ਦੇ ਵਿੱਚ ਹੈ। ਇਹਨਾਂ ਨੂੰ ਚੁੱਪ ਕਰਾਇਆ ਜਾ ਰਿਹਾ ਤੇ ਇਹਨਾਂ ਦੇ ਬਿਲਕੁਲ ਪਿੱਛੇ ਇੱਕ ਲੜਕੀ ਬੈਠੀ ਹੋਈ ਹੈ ਜਿਸ ਦਾ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਉਸ ਮ੍ਰਿਤਕ ਨੌਜਵਾਨ ਨਾਲ, ਜੋ ਹੁਣ ਓਵਰਡੋਜ਼ ਦੇ ਕਾਰਨ, ਡਰੱਗਸ ਦੇ ਓਵਰਡੋਜ਼ ਕਾਰਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਇਹ ਜੋ ਮਾਤਾ ਹੈ, ਇਸ ਮਾਤਾ ਦੀਆਂ ਜੋ ਚਿਹਰੇ ਦੇ ਭਾਵ ਨੇ, ਜੋ ਇਸ ਸਮੇਂ ਬਦਹਵਾਸ ਹੋ ਕੇ ਇਹ ਮਾਤਾ ਇਸ ਸਮੇਂ ਆਪਣੇ ਪੁੱਤਰ ਨੂੰ ਯਾਦ ਕਰ ਰਹੇ ਨੇ ਤੇ ਇਹਨਾਂ ਨੂੰ ਧਰਵਾਸ ਦਿੱਤੀ ਜਾ ਰਹੀ ਹੈ, ਇਹਨਾਂ ਤੋਂ ਬੋਲਿਆ ਨਹੀਂ ਜਾ ਰਹੀ। ਹਾਲਾਂਕਿ ਪਿੰਡ ਦੇ ਕਈ ਮੁੱਦੇ ਸੁਲਝਾਉਣ ਵੇਲੇ ਇਹ ਮੋਹਰੀ ਰਹਿੰਦੇ ਨੇ, ਪਰ ਆਪਣਾ ਪੁੱਤ ਗਵਾ ਚੁੱਕੇ ਨੇ ਨਸ਼ੇ ਕਾਰਨ। ਇਸ ਕਰਕੇ ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਆਖਿਰਕਾਰ ਅੱਗੇ ਕੀਤਾ ਕੀ ਜਾਵੇ। ਇਹਨਾਂ ਨੂੰ ਚੁੱਪ ਕਰਵਾਇਆ ਜਾ ਰਿਹਾ ਹੈ, ਪਰ ਇੱਕ ਮਾਂ ਹੈ, ਮਾਂ ਦਾ ਦਿਲ ਰੋਹੀ ਪੈਂਦਾ ਹੈ ਕਿਉਂਕਿ ਪੁੱਤਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਜਿਸ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਸੀ ਇਸ ਮਾਤਾ ਨੇ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾਈ। ਅਗਲੀ ਤਸਵੀਰ ਤੁਹਾਨੂੰ ਹੋਰ ਵੀ ਜ਼ਿਆਦਾ ਚਿੰਤਾ ਦੇ ਵਿੱਚ ਤੇ ਦੁੱਖ ਨਾਲ ਭਰ ਦੇਗੀ। ਇਹ ਉਹੀ ਮਾਤਾ ਨੇ ਜੋ ਪਹਿਲਾਂ ਅਸੀਂ ਤਸਵੀਰ 'ਚ ਦਿਖਾ ਰਹੇ ਸੀ, ਇਹ ਰੋ ਰਹੇ ਸੀ। ਇੱਕ ਪਾਸੇ ਉਹ ਮਾਤਾ ਨੇ, ਵਿਚਾਲੇ ਉਹ ਮੁੰਡਾ ਹੈ ਜੋ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਉਸ ਦੀ ਤਸਵੀਰ ਹੈ ਤੇ ਅਗਲੀ ਤਸਵੀਰ ਹੈ ਉਸ ਖਾਲੀ ਥਾਂ ਦੀ ਜਿੱਥੇ ਨਸ਼ੇ ਦਾ ਅੱਡਾ ਬਣਿਆ ਹੋਇਆ ਸੀ। ਇੱਕ ਇੱਕ ਕਰਕੇ ਤਸਵੀਰਾਂ ਬਾਰੇ ਦੱਸਦੇ ਰਹੀਏ। ਪਹਿਲੀ ਤਸਵੀਰ ਦੇ ਵਿੱਚ ਇਸ ਮੁੰਡੇ ਦੀ, ਮ੍ਰਿਤਕ ਮੁੰਡੇ ਦੀ ਮਾਤਾ ਜੋ ਕਿ ਧਰਤੀ ਤੇ ਹੱਥ ਮਾਰ ਕੇ ਫਰੋਲ ਰਹੇ ਨੇ ਜਿਵੇਂ ਆਪਣੇ ਪੁੱਤਰ ਨੂੰ ਲੱਭ ਰਹੇ ਹੋਣ। ਇਹ ਉਹੀ ਥਾਂ ਜਿੱਥੇ ਉਹ ਆਪਣਾ ਹੱਥ ਮਾਰ ਰਹੇ ਨੇ ਮਿੱਟੀ ਦੇ ਵਿੱਚ। ਇਸੇ ਥਾਂ ਤੇ ਇਸ ਮ੍ਰਿਤਕ ਨੌਜਵਾਨ ਦੀ ਲਾਸ਼ ਪਾਈ ਗਈ ਸੀ ਜਦੋਂ ਸਰਚ ਆਪਰੇਸ਼ਨ ਚਲਾਇਆ ਗਿਆ। ਨਾਲ ਹੀ ਉਹ ਲੜਕੀ ਬੈਠੀ ਹੋਈ ਹੈ ਜੋ ਇਸ ਮ੍ਰਿਤਕ ਨੌਜਵਾਨ ਦੀ ਪਤਨੀ ਹੈ। ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਹੱਥ ਦੇ ਵਿੱਚ ਤੁਸੀਂ ਚੂੜਾ ਦੇਖ ਰਹੇ ਹੋ। ਐਦਾਂ ਲੱਗ ਰਿਹਾ ਕਿ ਆਪਣੇ ਗੁਆਚੇ ਪਤੀ ਨੂੰ ਉਹ ਲੱਭ ਰਹੀ ਹੈ ਤੇ ਇਹ ਮਾਂ ਆਪਣੇ ਗੁਆਚੇ ਪੁੱਤ ਨੂੰ ਲੱਭ ਰਹੀ ਹੈ, ਕਿਉਂਕਿ ਪੁੱਤ ਤਾਂ ਹੁਣ ਮਿੱਟੀ ਹੋ ਚੁੱਕਾ ਹੈ। ਕਿਉਂਕਿ ਕਿਸੇ ਦੀ ਇਸ ਦੇ ਵਿੱਚ ਕੋਈ ਹਾਦਸਾ ਨਹੀਂ ਹੋਇਆ, ਹਾਦਸਾ ਦੀ ਥਾਂ ਸਗੋਂ ਇਸ ਦੀ ਮਾੜੀ ਸੰਗਤ ਸੀ। ਨਸ਼ਾ ਕਰਨ ਲੱਗਿਆ, ਓਵਰਡੋਜ਼ ਹੋਇਆ, ਉਸ ਤੋਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤੇ ਇਸ ਮੁੰਡੇ ਨੂੰ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਸ ਮੁੰਡੇ ਦਾ ਨਸ਼ੇ ਨਾਲ ਕੋਈ ਦੂਰ ਦੂਰ ਤੱਕ ਨਾਤਾ ਨਹੀਂ ਹੋਏਗਾ। ਦੂਜੀ ਤਸਵੀਰ ਹੈ ਜਿਸ ਦੇ ਵਿੱਚ ਉਸ ਥਾਂ ਨੂੰ ਦਿਖਾਇਆ ਗਿਆ। ਹਾਲਾਂਕਿ ਇਹ ਵੀਡੀਓ ਵੀ ਬਣਾ ਰਿਹਾ ਇਸ ਮੁੰਡੇ ਦਾ ਪਿਤਾ, ਜੋ ਕਿ ਸਾਰੀ ਦੁਨੀਆ ਨੂੰ ਕਹਿ ਰਿਹਾ, ਜੋ ਪ੍ਰੋਫੈਸ਼ਨ ਵਜੋਂ ਪੁਲਿਸ ਵਾਲਾ ਹੈ, ਜੋ ਸਾਰੀ ਦੁਨੀਆ ਨੂੰ ਦੱਸ ਰਿਹਾ ਕਿ ਮੈਨੂੰ ਇਹ ਗੱਲ ਦੱਸਣ ਵਿੱਚ ਬਿਲਕੁਲ ਸ਼ਰਮ ਨਹੀਂ ਹੈ ਕਿ ਮੇਰਾ ਮੁੰਡਾ ਨਸ਼ਾ ਕਰਕੇ ਮਰਿਆ। ਪੰਜਾਬ ਦੇ ਲੋਕੋ ਸੰਭਲ ਜਾਓ, ਆਪਣੇ ਬੱਚਿਆਂ ਨੂੰ ਸਾਂਭ ਲਓ, ਸਿਸਟਮ ਸੁਧਰ ਜਾਵੇ, ਸਰਕਾਰਾਂ ਜਾਂ ਸਿਆਸੀ ਪਾਰਟੀਆਂ ਇੱਕ ਹੋ ਜਾਣ, ਸਭ ਕੁਝ ਪਰੇ ਰੱਖ ਕੇ, ਕਿਉਂਕਿ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ। ਇਹ ਮੁੰਡਾ ਤਾਂ ਚਲਾ ਗਿਆ, ਪਰ ਇਹ ਮਾਂ ਜਿਸ ਥਾਂ ਤੇ ਇਸ ਦੀ ਲਾਸ਼ ਬਰਾਮਦ ਹੋਈ ਉਸ ਤੇ ਹੱਥ ਰੱਖ ਕੇ ਬੇਤਹਾਸ਼ਾ ਆਪਣੇ ਪੁੱਤਰ ਨੂੰ ਯਾਦ ਕਰ ਰਹੀ ਹੈ। ਤੇ ਚੂੜੇ ਵਾਲੀ ਜੋ ਲੜਕੀ ਹੈ ਉਹ ਬੜੇ ਚਾਵਾਂ ਨਾਲ ਵਿਆਹ ਕੇ ਇਸ ਘਰ 'ਚ ਆਈ ਸੀ ਕਿ ਅੱਗੇ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਕੱਟਾਂਗੇ, ਪਰ ਕੁਝ ਮਹੀਨੇ ਹੀ ਬੀਤੇ ਕਿ ਹੁਣ ਇਹ ਵਿਧਵਾ ਹੋ ਗਈ ਹੈ। ਹੱਥ ਦੇ ਵਿੱਚੋਂ ਚੂੜਾ ਤੁਸੀਂ ਪਾਏ ਦੇਖ ਰਹੇ ਹੋ ਤੇ ਆਪਣੇ ਪਤੀ ਨੂੰ ਲੱਭਦੀ ਹੋਈ ਤੇ ਇਸ ਆਪਣੀ ਸੱਸ ਦੇ ਨਾਲ ਜਦੋਂ ਇਹ ਇਸ ਥਾਂ ਤੇ ਪਹੁੰਚੇ ਤਾਂ ਇੱਥੇ ਉਸ ਦੀ ਮ੍ਰਿਤਕ ਦੇਹ ਮਿਲੀ। ਇਸ ਤੋਂ ਬਾਅਦ ਜਦੋਂ ਇਸ ਥਾਂ ਦੀ ਤਲਾਸ਼ੀ ਕੀਤੀ ਗਈ ਤਾਂ ਕਿਤੇ ਲਾਈਟਰ ਮਿਲਿਆ, ਕਿਤੇ ਸਿਰਿੰਜ ਮਿਲੀ, ਕਿਤੇ ਹੋਰ ਨਸ਼ਾ ਕਰਨ ਦਾ ਸਮਾਨ ਮਿਲਿਆ। ਇਹ ਸਭ ਕੁਝ ਬਰਾਮਦ ਹੋਇਆ Kapurthala ਦੇ ਡੈਨਵਿੰਡ ਪਿੰਡ ਦੇ ਵਿੱਚ ਇੱਕ ਖਾਲੀ ਸੁੰਨਸਾਨ ਥਾਂ ਤੇ, ਜਿੱਥੇ ਅਕਸਰ ਕਿਹਾ ਜਾਂਦਾ ਹੈ ਕਿ ਨਸ਼ੇੜੀ ਇਕੱਠੇ ਹੁੰਦੇ ਨੇ ਤੇ ਇੱਥੇ ਬੈਠ ਕੇ ਨਸ਼ਾ ਕਰਦੇ ਨੇ। ਤੇ ਸ਼ਾਇਦ ਇਹ ਨੌਜਵਾਨ ਇੱਥੇ ਪਹੁੰਚਿਆ ਸੀ ਤੇ ਉਹ ਵੀ ਉਸੇ ਸੰਗਤ ਦੇ ਵਿੱਚ ਬੈਠਾ ਸੀ, ਓਵਰਡੋਜ਼ ਹੋਈ, ਉਸ ਤੋਂ ਬਾਅਦ ਇਸ ਦੀ ਮੌਤ ਹੋ ਗਈ। ਕਾਫੀ ਘੰਟੇ ਲੱਭਿਆ ਗਿਆ ਇਸ ਨੂੰ, ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਪਛਾਣ ਕੀਤੀ ਗਈ ਤਾਂ ਇਹ ਉਸੇ ਪੁਲਿਸ ਵਾਲੇ ਦਾ ਮੁੰਡਾ ਹੈ ਜੋ ਇਸ ਪਿੰਡ ਦਾ ਰਹਿਣ ਵਾਲਾ, ਤੇ ਇਹ ਉਹੀ ਜੋ ਮਾਤਾ ਜੀ ਨੇ ਉਹਨਾਂ ਦਾ ਇਹ ਮੁੰਡਾ ਜੋ ਇਸੇ ਪਿੰਡ ਦੇ 15 ਸਾਲ ਤੋਂ ਸਰਪੰਚ ਨੇ। ਸਾਡੀ ਟੀਮ ਲਗਾਤਾਰ ਇਸ ਖਬਰ ਨੂੰ ਫਾਲੋ ਕਰ ਰਹੀ ਹੈ। ਇਸ ਖਬਰ ਦੇ ਉੱਪਰ ਅਸੀਂ ਨਜ਼ਰ ਬਣਾ ਕੇ ਰੱਖੀ ਹੋਈ ਹੈ ਕਿ ਇਸ ਦਾ ਸਮਾਜ ਦੇ ਉੱਪਰ ਅਸਰ ਕੀ ਪੈ ਰਿਹਾ ਤੇ ਇਸ ਦਾ ਕਿੰਨੇ ਪਰਿਵਾਰਾਂ ਦੇ ਵਿੱਚ ਅਸਰ ਪੈ ਰਿਹਾ, ਕਿਵੇਂ ਪਰਿਵਾਰ ਇਸ ਸਮੇਂ ਬਰਬਾਦ ਹੋ ਰਹੇ ਨੇ। ਤੇ ਸਾਡੀ ਟੀਮ ਇਸ ਮਾਤਾ ਨਾਲ ਵੀ ਗੱਲ ਕੀਤੀ ਸਾਡੀ ਟੀਮ ਨੇ, ਤੇ ਇਸ ਜੋ ਚੂੜੇ ਵਾਲੀ ਲੜਕੀ ਹੈ ਜਿਸ ਦਾ ਪਤੀ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਉਹ ਬੋਲਣ ਦੀ ਹਾਲਤ ਵਿੱਚ ਨਹੀਂ ਹੈ। ਤੇ ਤੁਸੀਂ ਇਹਨਾਂ ਦੀ ਇੱਕ ਇੱਕ ਗੱਲ ਸੁਣੋ ਤੇ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਇੱਕ ਸਰਪੰਚ ਵੀ ਜਦੋਂ ਆਪਣੇ ਪੁੱਤਰ ਨੂੰ ਨਸ਼ੇ ਦੇ ਕੋਹੜ ਤੋਂ ਨਹੀਂ ਬਚਾ ਸਕੀ, ਇੱਕ ਪੁਲਿਸ ਵਾਲਾ ਆਪਣੇ ਪੁੱਤਰ ਨੂੰ ਨਹੀਂ ਬਚਾ ਸਕਿਆ, ਤਾਂ ਹਰ ਉਹ ਆਮ ਸ਼ਖਸ ਜੋ ਪੰਜਾਬ ਦੇ ਵਿੱਚ ਰਹਿੰਦਾ ਹੈ ਉਹ ਆਪਣੇ ਬੱਚਿਆਂ ਨੂੰ ਕਿਵੇਂ ਇਸ ਦਲਦਲ ਚੋਂ ਕੱਢੇਗਾ, ਜਦੋਂ ਉਹ ਲੋਕ ਆਪਣੇ ਬੱਚਿਆਂ ਨੂੰ ਨਹੀਂ ਬਚਾ ਪਾ ਰਹੇ ਜੋ ਕਿਤੇ ਨਾ ਕਿਤੇ ਸਿਸਟਮ ਦਾ ਹਿੱਸਾ ਨੇ, ਜੋ ਸਿਸਟਮ ਚੋਂ ਬਾਹਰ ਹੈ, ਉਹ ਸੋਚੋ ਉਸ ਦੇ ਲਈ ਹਾਲਾਤ ਕਿੰਨੇ ਮੁਸ਼ਕਲ ਨੇ।
ਜਦੋਂ ਪੁੱਤ ਦੁਨੀਆ ਤੋਂ ਚਲ ਜਾਂਦਾ, ਫਿਰ ਮਾਂ ਦਾ ਜੀਣਾ ਇਹ ਤਾਂ ਪਰਮਾਤਮਾ ਨੂੰ ਪਤਾ ਜਾਂ ਮਾਂ ਨੂੰ ਪਤਾ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਪੰਜਾਬ ਦੇ ਨੌਜਵਾਨ ਫਸੀ ਜਾ ਰਹੇ ਨੇ, ਦਿਨੋਂ ਦਿਨ ਓਵਰਡੋਜ਼ ਦੇ ਨਾਲ ਮੌਤਾਂ ਹੋ ਜਾਂਦੀਆਂ। ਬਹੁਤ ਸਾਰੇ ਤੇ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਸਾਹਮਣੇ ਨਹੀਂ ਆਉਂਦੇ, ਪਰ ਤੁਸੀਂ ਇੱਕ ਜਾਗਰੂਕ ਵੀ ਕੀਤਾ, ਪਰ ਇੱਕ ਤੁਹਾਡਾ ਪੁੱਤ ਜੋ ਦੁਨੀਆ ਤੋਂ ਚਲੇ ਗਿਆ, ਕੀ ਕਹਿਣਾ ਜੀ?
ਮੇਰਾ ਤੇ ਕਹਿਣਾ ਇਹੋ ਹੀ ਆ, ਸਰਕਾਰਾਂ ਮੂਹਰੇ ਮੈਂ ਤੇ ਹੱਥ ਹੀ ਜੋੜਨੇ, ਮੈਂ ਕਰ ਕੁਛ ਨਹੀਂ ਸਕਦੀ। ਮੇਰਾ ਅੱਜ ਪੁੱਤ ਜਿੰਦਾ ਲਾਸ਼ ਬਣਿਆ ਪਿਆ। ਇਸ ਚੀਜ਼ ਨੂੰ, ਇਸ ਨਸ਼ਿਆਂ ਦੇ ਦੌਰ ਨੂੰ ਕੁਛ ਬੰਦ ਕਰ ਦਿਓ। ਮੈਂ ਤੇ ਇਹ ਕਹਿੰਦੀ ਹਾਂ, ਇਸ ਨਸ਼ਿਆਂ ਦੇ ਛੇਵੇਂ ਵਗਦੇ ਦਰਿਆ ਨੂੰ ਬੰਦ ਕਰ ਦਿਓ। ਮੈਂ ਜਿੱਦਾਂ ਇਹ ਸੰਤਾਪ ਹੰਢਾ ਰਹੀ ਆਪਣੇ ਪੁੱਤ ਦੀ ਮੌਤ ਦਾ, ਕਿਸੇ ਮਾਂ ਦਾ ਪੁੱਤ ਨਾ ਮਰੇ ਇਸ ਚੀਜ਼ ਦਾ, ਕਿਸੇ ਮਾਂ ਦਾ ਪੁੱਤ ਨਾ ਮਰੇ। ਮੇਰੀ ਇਹੋ ਹੀ ਬੇਨਤੀ ਆ ਸਰਕਾਰਾਂ ਅੱਗੇ, ਇਸ ਨਸ਼ੇ ਦੇ ਸੌਦਾਗਰਾਂ ਨੂੰ ਠੱਲ ਪਾ ਦਿਓ। ਨਸ਼ੇ ਦੇ ਸੌਦਾਗਰਾਂ ਨੂੰ ਠੱਲ ਪਾਓ।
ਕਿ ਨਸ਼ੇ ਦੇ ਸੌਦਾਗਰ ਤੁਹਾਡੇ ਏਰੀਏ ਦੇ ਵਿੱਚ ਲਗਾਤਾਰ ਨਸ਼ੇ ਵਿਕ ਰਹੇ ਨੇ, ਟੀਕੇ ਲੱਗ ਰਹੇ ਨੇ, ਤੁਹਾਡਾ ਇਹ ਦਾਅਵਾ ਵਾ ਕਿ ਨਸ਼ੇ ਇੱਥੇ ਸ਼ਰੇਆਮ ਵਿਕਦੇ ਨੇ, ਕੀ ਕਦੇ ਪ੍ਰਸ਼ਾਸਨ ਦੇ, ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦਾ ਕਦੇ ਕੋਈ ਐਪਲੀਕੇਸ਼ਨ? ਐਜ ਇੱਕ ਸਰਪੰਚ ਦੀ ਜ਼ਿੰਮੇਵਾਰੀ ਵੀ ਬਣਦੀ ਹੈ।
ਬਹੁਤ ਬਹੁਤ ਜ਼ਿਆਦਾ ਜਾ ਜਾ ਕੇ ਕਿਹਾ ਜੀ ਅਸੀਂ, ਸਾਡੇ ਪਿੰਡ ਨਸ਼ਾ ਬਹੁਤ ਵਿਕਦਾ, ਉਸ ਨੂੰ ਠੱਲ ਪਾਓ। ਨਹੀਂ ਜੀ, ਕੋਈ ਨਹੀਂ ਠੱਲ ਪੈ ਰਹੀ, ਕੋਈ ਨਹੀਂ ਠੱਲ ਪੈ ਰਹੀ। ਅੱਜ ਨਸ਼ੇ ਵਾਲੇ ਜਾਂਦੇ ਆ, ਦੂਸਰੇ ਦਿਨ ਜ਼ਮਾਨਤਾਂ ਕਰਕੇ ਘਰ ਆ ਜਾਂਦੇ ਆ ਜੀ। ਨਸ਼ੇ ਨੂੰ ਕੋਈ ਨਹੀਂ ਠੱਲ ਪੈ ਰਹੀ। ਦਿਨੋਂ ਦਿਨ ਨੌਜਵਾਨਾਂ ਦੀਆਂ ਮੌਤਾਂ ਵੱਧ ਰਹੀਆਂ, ਪਰ ਨਸ਼ਾ ਨਹੀਂ ਬੰਦ ਹੋ ਰਿਹਾ, ਨਹੀਂ ਬੰਦ ਹੋ ਰਿਹਾ ਨਸ਼ਾ।
ਬੱਚਿਆਂ ਨੂੰ ਤੇ ਮਾਵਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ, ਜੇਕਰ ਸਰਕਾਰ ਬਾਂਹ ਨਹੀਂ ਫੜਦੀ, ਪ੍ਰਸ਼ਾਸਨ ਬਾਂਹ ਨਹੀਂ ਫੜਦਾ, ਲਗਾਤਾਰ ਮੁਹਿੰਮਾਂ ਚੱਲ ਰਹੀਆਂ ਨੇ ਯੁੱਧ ਨਸ਼ਿਆਂ ਵਿਰੁੱਧ, ਉਸ ਦਾ ਕਿਸ ਤਰ੍ਹਾਂ ਤੁਹਾਡੇ ਏਰੀਏ ਦੇ ਵਿੱਚ ਕੀ ਅਸਰ?
ਕੋਈ ਅਸਰ ਨਹੀਂ, ਕੋਈ ਅਸਰ ਨਹੀਂ। ਸਿਰਫ ਕੰਧਾਂ ਤੇ ਬੋਰਡਾਂ ਦਾ ਹੀ ਅਸਰ ਹੈ, ਹੋਰ ਕੋਈ ਅਸਰ ਨਹੀਂ। ਸਾਡੇ ਤੇ ਪਿੰਡ ਨਸ਼ਾ ਘਟਿਆ ਨਹੀਂ, ਵਧਿਆ ਆ, ਕਿਉਂਕਿ ਜਿਹੜੇ ਨਹੀਂ ਵੀ ਵੇਚਦੇ ਉਹ ਵੀ ਵੇਚਦੇ ਆ। ਤੇ ਮੈਨੂੰ ਲੱਗਦਾ ਮੇਰੇ ਪੁੱਤ ਦੀ ਮੌਤ ਤੋਂ ਬਾਅਦ ਵੀ ਨਸ਼ਿਆਂ ਨੂੰ ਨਹੀਂ ਠੱਲ ਪਈ। ਮੈਂ ਤੇ ਵਾਰ-ਵਾਰ ਇਹੋ ਹੀ ਫਿਰ ਬੇਨਤੀ ਕਰਦੀ ਹਾਂ, ਪੰਜਾਬ ਨੂੰ ਬਚਾ ਲਓ, ਨਹੀਂ ਤੇ ਪੰਜਾਬ ਵਿੱਚ ਐਮਪੀ ਬਿਹਾਰ ਵਾਲੇ ਰਾਜ ਕਰਨਗੇ। ਪੰਜਾਬ ਖਤਮ ਆ, ਪੰਜਾਬ ਆਉਣ ਵਾਲੇ ਸਮੇਂ 'ਚ ਖਤਮ ਆ। ਕੁਛ ਲਾਸ਼ਾਂ ਵਿਛ ਜਾਣੀਆਂ ਨਸ਼ੇ ਕਾਰਨ, ਕੁਛ ਬਾਹਰ ਚਲੇ ਜਾਣੇ ਆ, ਕੁਛ ਚਲੇ ਗਏ, ਕੁਛ ਚਲੇ ਜਾਣੇ ਆ। ਪੰਜਾਬ ਖਤਮ ਆ। ਪਿੰਡ ਦੀ ਸਰਪੰਚ ਹੋ ਕੇ ਮੈਂ ਆਪਣੇ ਪੁੱਤ ਨੂੰ ਨਹੀਂ ਬਚਾ ਸਕਦੀ। ਮੈਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੀ, ਮੈਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੀ। ਮੇਰੀ ਤੇ ਇਹੋ ਅਪੀਲ ਆ ਮਾਵਾਂ ਨੂੰ, ਆਪਣੇ ਬੱਚੇ ਬਚਾ ਲਓ ਜੇ ਬਚਦੇ ਆ ਤੇ ਆਪਣੇ ਬੱਚੇ ਬਚਾ ਲਓ। ਨੌਜਵਾਨਾਂ ਨੂੰ ਵੀ ਮੇਰੀ ਇਹੋ ਬੇਨਤੀ ਆ, ਸਾਡੀਆਂ ਵੀਡੀਓ ਵੇਖ ਕੇ ਸ਼ਾਇਦ ਤੁਸੀਂ ਆਪਣੇ ਮਨ ਨੂੰ ਸੋਚੋ ਵੀ ਸਾਡੇ ਵੀ ਮਾਪੇ ਇੱਦਾਂ ਤੜਫਣਗੇ। ਇਸ ਚੀਜ਼ ਤੋਂ ਨਿਕਲ ਜਾਓ, ਇਸ ਚੀਜ਼ ਨੂੰ ਤਿਆਗ ਕੇ ਆਪਣੇ ਮਾਪਿਆਂ ਵੱਲ ਵੇਖੋ, ਆਪਣੇ ਜੋ ਨਸ਼ਿਆਂ ਦੇ ਵਿਰੁੱਧ ਚੱਲ ਰਹੇ, ਨਸ਼ਿਆਂ ਨੂੰ ਰੋਕਥਾਮ ਕਰ ਰਹੇ, ਉਹਨਾਂ ਦਾ ਸਾਥ ਦਿਓ, ਨਸ਼ਿਆਂ ਵਾਲਿਆਂ ਨੂੰ ਫੜਾਓ ਤੇ ਨਸ਼ਿਆਂ ਨੂੰ ਪੰਜਾਬ 'ਚੋਂ ਖਤਮ ਕਰੋ।
ਤੁਸੀਂ ਨੇ ਕੋਸ਼ਿਸ਼ ਕੀਤੀ ਨਸ਼ੇ ਵਾਲਿਆਂ ਨੂੰ ਫੜਾਉਣ ਦੀ?
ਕੋਸ਼ਿਸ਼ ਦਾ ਕੋਈ ਫਾਇਦਾ ਨਹੀਂ ਹੁੰਦਾ। ਕੋਸ਼ਿਸ਼ ਕਰੀਦੀ ਆ। ਜਿਸ ਦਿਨ ਸਾਡੇ ਪਿੰਡ ਨਸ਼ਿਆਂ ਵਿਰੁੱਧ ਲੱਗਾ ਸੀ ਕੈਂਪ, 2 ਦਿਨ ਬਾਅਦ, 2 ਦਿਨ 3 ਦਿਨ ਬਾਅਦ ਸਾਡੇ ਪਿੰਡੋਂ ਗੋਲੀਆਂ ਫੜ ਹੋਈਆਂ ਬੋਰਾ ਭਰ ਕੇ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ ਉਹਨਾਂ ਨੂੰ ਕੋਈ ਨਹੀਂ। ਉਹ ਹਜੇ ਵੀ ਸ਼ਰੇਆਮ ਫੜ ਕੇ ਲੈ ਗਏ ਆ, ਅਗਲੇ ਦਿਨ ਫਿਰ ਘਰ ਆ ਅਗਲੇ। ਸਾਨੂੰ ਨਹੀਂ ਪਤਾ ਕੀ ਹੋਇਆ, ਕਿਉਂ ਅਗਲੇ ਘਰ ਆ ਰਹੇ ਆ, ਕਿਉਂ ਸ਼ਰੇਆਮ ਵਿਕਦਾ ਪਿਆ ਵਾ।
ਤੁਸੀਂ ਦੇਖ ਰਹੇ ਹੋ ਇਸ ਮਾਂ ਦਾ ਦੁੱਖ, ਜਿਸ ਤੇ ਜਿਗਰ ਦਾ ਟੁਕੜਾ ਦੁਨੀਆ ਤੇ ਚਲ ਜਾਵੇ, ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਨੌਜਵਾਨ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਸੱਜ ਵਿਆਹੀ ਧੀ, ਪੰਜਾਬ ਦੀ ਧੀ, ਜੋ ਕਿ ਬੜੇ ਚਾਵਾਂ ਨਾਲ ਮਾਪਿਆਂ ਨੇ ਵਿਆਹਿਆ ਸੀ, ਤੇ ਉਹ ਇੱਕ ਗਲਤ ਸੰਗਤ ਦੇ ਵਿੱਚ ਪੈਣ ਕਾਰਨ ਦੁਨੀਆ ਤੋਂ ਚਲੇ ਗਿਆ।
ਮੇਰੀ ਧੀ ਦੀਆਂ
ਕੀ ਤੁਹਾਡੀ
ਮੇਰੀ ਧੀ ਦੀਆਂ ਖੁਸ਼ੀਆਂ ਰੁੜ ਗਈਆਂ, ਮੇਰੀ ਧੀ ਦੀਆਂ ਖੁਸ਼ੀਆਂ ਰੁੜ ਗਈਆਂ। ਮੇਰਾ ਪੁੱਤ ਨਹੀਂ ਮਰਿਆ, ਮੇਰੀ ਧੀ ਦੀਆਂ ਖੁਸ਼ੀਆਂ ਰੁੜ ਗਈਆਂ।